ਦੋਸਤੋ, ਤੁਸੀਂ ਦੇਖੀ ਹੋਣੀ ਵੀਡੀਓ, ਬਾਡੀ ਦੀ ਹਾਲਤ ਫੋਟੋ 'ਚ ਪਾਈ ਹੈ। Holland 5500 ਦਾ ਪੰਪ ਹੈ ਤੇ ਮੇਰੇ ਕੋਲੇ ਆਇਆ ਸੀ ਪੰਪ ਹੋਣ ਲਈ। ਤੇ ਪਹਿਲਾਂ ਕਿਸੇ ਭਰਾ ਨੇ ਖੋਲ੍ਹਿਆ ਤੇ ਉਹਨੇ ਉਹਦੀ ਬਾਡੀ ਦੁਬਾਰੇ ਫਿਟਿੰਗ ਕਰਨ ਲਈ ਇਹ ਚੀਜ਼ ਦੀ ਸੀਜ਼ ਹੀ ਕਰਤੀ। ਤੇ ਕਿੰਨੀ ਸ਼ਰਮ ਦੀ ਗੱਲ ਹੈ ਵੀ ਆਪਣੇ ਕੋਲੇ ਗਾਹਕ ਕਿੰਨੀ ਉਮੀਦ ਲੈ ਕੇ ਪੰਪ ਕਰਾਉਣ ਆਉਂਦਾ ਹੈ ਤੇ ਆਪਣੇ ਕੋਲੋਂ ਜੇ ਨਹੀਂ ਕਰਾਇਆ ਤਾਂ ਤੁਸੀਂ ਉਹਦਾ ਖਾਲੀ ਉਸ ਤਰ੍ਹਾਂ ਹੀ ਮੋੜ ਦਿਓ। ਤੁਸੀਂ ਇਹ ਬਾਡੀ ਬਿਲਕੁਲ ਖਰਾਬ ਕਰਕੇ, ਕੇਮ ਕਰਕੇ, ਸੀਜ਼ ਕਰਕੇ ਦੇਤਾ। ਵੀ ਜ਼ਿਮੀਂਦਾਰ ਕੋਲੇ ਕਿੰਨੀ ਕੁ ਕਮਾਈ ਹੁੰਦੀ ਆ, 6 ਮਹੀਨੇ ਮਿੱਟੀ ਨਾਲ ਮਿੱਟੀ ਹੋ ਕੇ ਉਹ ਖੇਤ ਦੇ ਵਿੱਚ ਆਪਦੇ 'ਚ ਕੋਈ ਕਮਾਈ ਕਰਦਾ ਤੇ ਤੁਸੀਂ ਉਹਦੇ ਨਾਲ ਇਸ ਤਰ੍ਹਾਂ ਕਰ ਦਿਓ। ਸਿਰਫ ਇੱਕ ਰੂਟਰ ਡਾਊਨ ਸੀ, ਚੱਲਦਾ ਟਰੈਕਟਰ ਆਇਆ ਸੀ। ਤੇ ਜੇ ਤੁਸੀਂ ਇਹਦਾ ਇਹੀ ਰੂਟਰ ਪਾ ਕੇ ਕਰ ਲੈਂਦੇ ਜਾਇਜ਼ ਤੇ ਗਾਹਕ ਨੂੰ ਦੁਬਾਰੇ ਕਿਤੇ ਹੋਰ ਜਾਣ ਦੀ ਲੋੜ ਨਹੀਂ ਸੀ। ਇਸੇ ਕਰਕੇ ਲੋਕ ਜ਼ਿਆਦਾਤਰ ਜੱਗੇ ਬੌਸ, ਪਟਿਆਲਾ SK, Mehatpur, Bittu ਬਾਈ, ਸਾਰਿਆਂ ਕੋਲ ਇਸੇ ਕਰਕੇ ਜਾਂਦੇ ਆ ਵੀ ਉੱਥੇ ਸਾਡਾ ਕੰਮ ਸਹੀ ਹੁੰਦਾ ਅਤੇ ਸਹੀ ਹੁੰਦਾ। ਆਪਣਾ ਹੀ ਕਾਰਨ ਹੈ ਵੀ ਆਪਣੇ ਜਾਂ ਆਪਾਂ ਆਪਦੀ ਕੁਆਲਿਟੀ ਨਹੀਂ ਪੈਦਾ ਕਰ ਰਹੇ। ਤੁਸੀਂ ਇਹ ਕੀ ਹਾਲਤ ਕਰਤੀ। ਮੈਂ ਵੀਡੀਓ ਪਾਉਣਾ ਨਹੀਂ ਚਾਹੁੰਦਾ, ਪਰ ਮੇਰਾ ਮਨ ਬਹੁਤ ਦੁਖੀ ਹੋਇਆ ਵੀ ਤੁਸੀਂ ਇੱਕ ਪੰਪ ਚੱਲਦੇ ਭਰੇ ਟਰੈਕਟਰ ਦਾ ਕੀ ਸੀਜ਼ ਕਰਕੇ ਦਿੱਤਾ। ਕੀ ਜ਼ਿਮੀਂਦਾਰ ਆਪਣੇ ਬਾਰੇ ਸੋਚਦਾ ਹੋਊਗਾ ਵੀ ਆਪਾਂ ਜ਼ਿਮੀਂਦਾਰ ਮਿਸਤਰੀ ਭਰਾ ਕੀ ਆਪਾਂ ਇਹ ਕਰ ਰਹੇ ਹਾਂ। ਚਲੋ ਕਰਾਂਗੇ, ਜ਼ਿਮੀਂਦਾਰ ਦੇ ਤਾਂ ਹੱਕ ਦੇ ਵਿੱਚ ਖੜ੍ਹੇ ਹਾਂ, ਕਰਾਂਗੇ। ਹੁਣ ਬਾਡੀ ਉਹਨੂੰ ਆਪਦੇ ਕੋਲੋਂ ਪਾ ਕੇ ਬਾਕੀ ਚੀਜ਼ ਕਰਾਂਗੇ ਤਾਂ ਕਿ ਮੈਸੇਜ ਇਹ ਨਾ ਗਲਤ ਜਾਵੇ ਵੀ ਸਾਰੇ ਪੰਪ ਵਾਲੇ ਇਸੇ ਤਰ੍ਹਾਂ ਹੀ ਹੈ। ਪਰ ਕੋਸ਼ਿਸ਼ ਕਰਿਆ ਕਰੋ ਵੀ ਜੇ ਨਹੀਂ ਕਰਾ ਰਿਹਾ ਤਾਂ ਉਹਦਾ ਉਸੇ ਤਰ੍ਹਾਂ ਹੀ ਮੋੜ ਦਿਓ। ਲੇਬਰ ਵੀ ਲੈ ਰਹੇ ਹਾਂ ਤਾਂ ਫਿਰ ਵੀ ਆਪਾਂ ਇਸ ਤਰ੍ਹਾਂ ਉਹਦੇ ਪੰਪ ਦੀ ਕੰਡੀਸ਼ਨ ਕਰਕੇ ਦੇ ਰਹੇ ਹਾਂ। ਚਲੋ ਸੋਚੋ। ਦੇਖੋ ਕਿਹੋ ਜਿਹੀ ਫਿਟਿੰਗ ਕੀਤੀ। ਕਿੰਨੀ ਸ਼ਰਮ ਦੀ ਗੱਲ ਹੈ ਵੀ ਕਸਟਮਰ ਆਪਣੇ ਕੋਲੇ ਕੀ ਉਮੀਦ ਲੈ ਕੇ ਆਉਂਦਾ ਹੈ। ਜੇ ਤੁਹਾਡੇ ਕੋਲੋਂ ਪੰਪ ਨਹੀਂ ਕਰਾਇਆ ਤਾਂ ਤੁਸੀਂ ਉਹਨੂੰ ਉਸ ਤਰ੍ਹਾਂ ਹੀ ਮੋੜ ਦਿਓ। ਚੱਲਦਾ ਟਰੈਕਟਰ ਆਇਆ ਸੀ, ਸਭ ਕੁਝ ਸੀਜ਼ ਕਰਕੇ ਫਿੱਟ ਕਰਤਾ।